ਜ਼ਿਲ੍ਹਾ ਭਾਸ਼ਾ ਅਫਸਰ ਵੀ ਭਾਸ਼ਾ ਮੰਚ ਸਥਾਪਿਤ ਹੋਇਆ ਹੈ ਵੀ ਉਹਨਾਂ ਦੇ ਵਿੱਚ ਵਿਦਿਆਰਥੀਆਂ ਨੂੰ ਪੰਜਾਬੀ, ਪੰਜਾਬੀ ਭਾਸ਼ਾ, ਪੰਜਾਬੀ ਦੇ ਜ਼ਹਿਨ ਨੂੰ ਜਿਹੜਾ ਹਸਤੀਆਂ ਇਸ ਵੇਲੇ ਤੁਹਾਡੇ ਸਨਮੁਖ ਬਿਰਾਜਮਾਨ ਹਨ। ਦੇ ਵਿੱਚੋਂ ਵੀ ਅਸੀਂ ਸਿੱਖਿਅਤ ਰੂਪ ਵਿੱਚ ਦਿੰਦੀ ਹੈ। ਸੋ ਅੱਜ ਇਹ ਸ਼ਖਸੀਅਤਾਂ ਜਿਸ ਸਬੱਬ ਨਾਲ ਸਾਡੇ ਰੂਬਰੂ ਹਨ, ਸੋ ਅਸੀਂ ਬੰਦ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਪਿਆਰੇ ਪਿਆਰੇ ਬੱਚੇ ਮੇਰੇ ਸਾਹਮਣੇ ਬੈਠੇ ਨੇ, ਪੁਸਤਕ ਪ੍ਰੇਮੀ ਨੇ ਇਸ ਵੇਲੇ ਜਿੰਨੇ ਵੀ ਬੈਠੇ ਨੇ। ਸੋ ਇਹਨਾਂ ਡਾਕਟਰ ਕੁਲਵਿੰਦਰ ਜੀ, ਮਿਸਟਰ ਸੰਜੀਵ ਭੱਲਾ ਜੀ, ਸੋ ਤਾੜੀਆਂ ਬੱਚੋ। ਆ ਜਾਓ। ਕੰਵਰ ਇਕਬਾਲ ਜੀ, ਸਿਰਜਣਾ ਕੇਂਦਰ ਕਪੂਰਥਲਾ ਦੇ ਪ੍ਰਧਾਨ ਨੇ, ਕਰ ਸਕੀਏ। ਨਾਲ ਹੀ ਨੇ ਡਾਕਟਰ ਕੁਲਵਿੰਦਰ ਜੀ। ਸੋ ਹਮੇਸ਼ਾ ਹੀ ਹਰ ਕਾਲਜ ਨੂੰ ਬਹੁਤ ਹੀ ਵਧੀਆ।
ਦੇਖੋ, ਸਰਕਾਰ ਦਾ ਇਹ ਉਪਰਾਲਾ ਤਾਂ ਬਹੁਤ ਵਧੀਆ ਹੈ। ਅੱਜ ਇੰਟਰਨੈਸ਼ਨਲ ਬੁੱਕ ਡੇ ਹੈ ਔਰ ਉਹਦੇ 'ਤੇ ਇਸ ਤਰ੍ਹਾਂ ਦੀ ਪ੍ਰਦਰਸ਼ਨੀ ਲਗਾਉਣਾ ਇਹ ਸ਼ਲਾਘਾਯੋਗ ਹੈ। ਲੇਕਿਨ ਜੇ ਅਸੀਂ ਆਪਣੀ ਗੱਲ ਕਰੀਏ ਤਾਂ ਮੇਰੀ ਜਿਹੜੀ ਲਾਇਬ੍ਰੇਰੀ ਟੀਮ ਹੈ ਔਰ ਮੇਰਾ ਜਿਹੜਾ ਭਾਸ਼ਾ ਮੰਚ ਹੈ ਕਾਲਜ ਦਾ, ਉਹ ਇਹੋ ਜਿਹੇ ਉਪਰਾਲੇ ਟਾਈਮ ਟੂ ਟਾਈਮ ਬੱਚਿਆਂ ਨਾਲ ਕਰਦੇ ਰਹਿੰਦੇ ਆ, ਕਿਉਂਕਿ ਸਾਡੀ ਇਹ ਸੋਚ ਹੈ ਬੀਇੰਗ ਅ ਟੀਚਰ ਕਿ ਜਿਹੜਾ ਇੰਟਰਨੈਟ ਹੈ ਜਾਂ ਗੂਗਲ ਹੈ ਜਾਂ ਜਿਹੜਾ ਤੁਹਾਡਾ ਇਹ ਪਲੈਟਫਾਰਮ ਹੈ, ਡਿਜੀਟਲ ਪਲੈਟਫਾਰਮ ਹੈ, ਉਹ ਬੱਚਿਆਂ ਦੀ ਨੌਲੇਜ ਨੂੰ ਵਧਾ ਤਾਂ ਸਕਦਾ ਹੈ, ਬਟ ਉਹ ਕਿਤਾਬਾਂ ਦਾ ਸਬਸਟੀਟਿਊਟ ਨਹੀਂ ਹੋ ਸਕਦਾ, ਕਿਉਂਕਿ ਕਿਤਾਬਾਂ ਦੇ ਵਿੱਚ ਜਿਹੜੇ ਸ਼ਬਦ ਹੈ ਉਹ ਬੱਚੇ ਨੂੰ ਸੋਚਣ ਲਈ ਮਜਬੂਰ ਕਰਦੇ ਹੈ, ਉਹਨਾਂ ਨੂੰ ਬਣਿਆ ਬਣਾਇਆ ਮਟੀਰੀਅਲ ਪ੍ਰੋਵਾਈਡ ਨਹੀਂ ਕਰਦੇ। ਬੱਚੇ ਨੂੰ ਕਿਤਾਬਾਂ ਪੜ੍ਹ ਕੇ ਜੋ ਸ਼ਬਦ ਮਿਲਦੇ ਹੈ, ਜੋ ਨੌਲੇਜ ਮਿਲਦੀ ਹੈ ਔਰ ਜੋ ਬੱਚੇ ਦੀ ਜਿਹੜੀ ਉਹਦੀ ਅਪਬ੍ਰਿੰਗਿੰਗ ਔਰ ਜਿਹੜੀ ਉਹਦੀ ਪਰਸਨੈਲਿਟੀ ਗਰੂਮ ਹੁੰਦੀ ਹੈ ਸ਼ਬਦਾਂ ਦੇ ਨਾਲ, ਉਹਦਾ ਡਿਜੀਟਲ ਪਲੈਟਫਾਰਮ ਮੈਚ ਹੋ ਹੀ ਨਹੀਂ ਸਕਦਾ। ਸੋ ਇਹੋ ਜਿਹੇ ਉਪਰਾਲੇ ਸਰਕਾਰ ਨੂੰ ਤਾਂ ਕਰਦੇ ਰਹਿਣੇ ਚਾਹੀਦੇ ਹੈ, ਪਰ ਸਰਕਾਰ ਵੀ ਸਭ ਕੁਛ ਨਹੀਂ ਕਰ ਸਕਦੀ। ਜਿਹੜੇ ਸਾਡੀ ਵਰਗੀਆਂ ਇੰਸਟੀਟਿਊਸ਼ਨਸ ਹੈ, ਐਜੂਕੇਸ਼ਨਲ ਇੰਸਟੀਟਿਊਸ਼ਨਸ ਹੈ, ਉਹਨਾਂ ਨੂੰ ਵੀ ਆਪਣੀਆਂ ਲਾਇਬ੍ਰੇਰੀਆਂ ਦੇ ਥਰੂ, ਭਾਸ਼ਾ ਮੰਚ ਦੇ ਥਰੂ, ਜਿਹੜੀ ਵੀ ਉਹਨਾਂ ਦੀ ਲਿਟਰੇਚਰ ਕਮੇਟੀਜ਼ ਬਣੀਆਂ ਹੋਈਆਂ, ਉਹਨਾਂ ਦੇ ਥਰੂ ਬੱਚਿਆਂ ਨੂੰ ਕਿਤਾਬਾਂ ਨਾਲ ਜੋੜ ਕੇ ਰੱਖਣਾ ਬਹੁਤ ਹੀ ਅਹਿਮ ਹੈ, ਜ਼ਰੂਰੀ ਹੈ ਔਰ ਇਹ ਉਪਰਾਲੇ ਕਰਦੇ ਵੀ ਰਹਿਣੇ ਚਾਹੀਦੇ ਹੈ।
23 ਅਪ੍ਰੈਲ ਨੂੰ ਵਿਸ਼ਵ ਪੁਸਤਕ ਦਿਵਸ ਵਜੋਂ ਮਨਾਇਆ ਜਾਂਦਾ ਹੈ। ਅੱਜ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਸ ਪੁਸਤਕ ਦਿਵਸ ਨੂੰ ਵੱਖ-ਵੱਖ ਜ਼ਿਲ੍ਹਾ ਭਾਸ਼ਾ ਦਫ਼ਤਰਾਂ ਵੱਲੋਂ ਮਨਾਇਆ ਜਾ ਰਿਹਾ ਹੈ। ਲਾਇਬ੍ਰੇਰੀ ਦੇ ਵਿੱਚ, ਸੰਸਥਾਵਾਂ ਦੇ ਵਿੱਚ ਬੱਚਿਆਂ ਨੂੰ ਸੰਬੋਧਨ ਕਰਕੇ, ਮੁੱਖ ਦਫ਼ਤਰ ਵਿਖੇ ਵੀ ਡਾਇਰੈਕਟਰ ਸਾਹਿਬ ਜੀ ਦੇ ਉਪਰਾਲੇ ਵਜੋਂ ਬੱਚਿਆਂ ਨੂੰ ਸੰਬੋਧਨ ਕੀਤਾ ਜਾ ਰਿਹਾ ਹੈ। ਇਹ ਇੱਕ ਸਾਡੇ ਲਈ ਬਹੁਤ ਹੀ ਖਾਸ ਦਿਨ ਹੈ, ਕਿਉਂਕਿ ਜਿਹੋ ਜਿਹਾ ਸਮੇਂ ਦਾ ਦੌਰ ਹੈ, ਉਹੋ ਜਿਹੇ ਪੁਸਤਕ ਦਿਵਸ ਤਾਂ ਵੈਸੇ ਹਰ ਦਿਨ ਮਨਾਉਣੇ ਚਾਹੀਦੇ ਨੇ, ਪਰ ਇੱਕ ਖਾਸ ਦਿਨ ਚੁਣਿਆ ਹੋਇਆ ਇਹਦਾ ਵੀ 1995 ਤੋਂ ਜਦੋਂ ਆਪਾਂ ਇਹ ਸ਼ੁਰੂ ਕੀਤਾ ਪੁਸਤਕ ਦਿਵਸ ਮਨਾਉਣਾ, ਇਹ ਖਾਸ ਰਾਈਟਰ ਆਪਣੇ ਵਿਲੀਅਮ ਸ਼ੇਕਸਪੀਅਰ ਹੋਏ ਨੇ ਜਾਂ ਹੋਰ ਬਹੁਤ ਸਾਰੇ ਲਿਖਾਰੀ ਹੋਏ ਨੇ, ਉਹਨਾਂ ਦੀ ਜਿਹੜੀ ਮੌਤ ਦੀ ਤਿਥੀ ਸੀਗੀ, ਜਿਹੜੀ ਮੌਤ ਦੀ ਤਾਰੀਖ ਸੀਗੀ, ਉਹ ਰਿਲੇਟ ਕਰਕੇ ਉਹਨਾਂ ਨੂੰ ਸਮਰਪਿਤ ਕੀਤਾ ਗਿਆ ਪੁਸਤਕ ਦਿਵਸ। ਅਤੇ ਇਹਨਾਂ ਦੀ ਲੋੜ ਅੱਜ ਸਮੇਂ ਦੀ ਬਹੁਤ ਜ਼ਿਆਦਾ ਹੈ, ਕਿਉਂਕਿ ਆਪਾਂ ਜਿੰਨੀਆਂ ਵੀ ਕਿਤਾਬਾਂ ਵਾ PDF ਦੇ ਰੂਪ ਵਿੱਚ ਜਾਂ ਆਪਾਂ ਔਨਲਾਈਨ ਇੰਟਰਨੈਟ ਦੇ ਥਰੂ ਪੜ੍ਹਨ ਦੀ ਜ਼ਿਆਦਾ ਰੁਚੀ ਰੱਖਦੇ ਹਾਂ। ਔਰ ਆਮ ਤੌਰ 'ਤੇ ਹੁਣ ਤੁਸੀਂ ਬੱਚਿਆਂ ਦੀ 50% ਵਿਦਿਆਰਥੀ ਆਪਣੇ ਕਾਲਜਿਸ ਔਰ ਯੂਨੀਵਰਸਿਟੀ 'ਚ ਅਜਿਹੇ ਹੋ ਗਏ ਨੇ ਜੋ ਇਹਨਾਂ ਕਿਤਾਬਾਂ ਨੂੰ ਪੜ੍ਹਨ ਲਈ ਕਲਾਸਾਂ ਦੇ ਵਿੱਚ ਜਾਣ ਦੀ ਬਜਾਏ ਜਾਂ ਕਿਤਾਬਾਂ ਖਰੀਦਣ ਦੀ ਬਜਾਏ YouTube lectures ਲਗਾਉਂਦੇ ਨੇ, ਜਦ ਕਿ ਸਮੇਂ ਦੀ ਇਹ ਲੋੜ ਹੈ ਕਿ ਇਹਨਾਂ ਕਿਤਾਬਾਂ ਨੂੰ ਕਿਤਾਬਾਂ ਦੇ ਰੂਪ ਵਿੱਚ ਹੀ ਪੜ੍ਹਿਆ ਜਾਵੇ, ਕਿਉਂਕਿ ਉਹਦਾ ਸੋਫਟ ਮਟੀਰੀਅਲ ਨਾਲ ਆਪਾਂ ਉਹਨਾਂ ਸ਼ਬਦਾਂ ਨੂੰ, ਉਹਨਾਂ ਵਿਸ਼ਿਆਂ ਨਾਲ ਕੰਟੈਕਟ ਨਹੀਂ ਉਹਨਾਂ ਚੰਗੀ ਤਰ੍ਹਾਂ ਹੋ ਸਕਦੇ ਜਿੰਨਾ ਕਿ ਆਪਾਂ ਇਸ ਤਰ੍ਹਾਂ ਪੜ੍ਹ ਸਕਦੇ ਹਾਂ ਕਿਤਾਬਾਂ ਰੂਪ ਵਿੱਚ।
ਦੇਖਣ ਨੂੰ ਆਉਂਦਾ ਕਿ ਜਿੱਦਾਂ ਕਿ ਕਈ ਪ੍ਰਾਈਵੇਟ ਸਕੂਲ ਜਾਂ ਅਦਾਰੇ ਔਨਲਾਈਨ ਕਲਾਸਾਂ ਦੇ ਵਿੱਚ ਜ਼ਿਆਦਾ, ਮਤਲਬ ਕਿ ਕਹਿ ਲਓ ਕਿ ਹੁਣ ਬੱਚਿਆਂ ਨੂੰ ਡਿਪੈਂਡ ਕਰੀ ਜਾ ਰਹੇ ਆ।
ਹਾਂਜੀ, ਇਹ ਹੈ ਇੱਕ ਇਹਦਾ ਫਾਇਦਾ ਵੀ ਹੈ ਕਿ ਜਿਹੜੇ ਬੱਚੇ ਆਪਣੇ ਘਰਾਂ 'ਚੋਂ ਜਾ ਨਹੀਂ ਸਕਦੇ ਜਾਂ ਜਿਹੜੇ ਦੂਰ ਦੁਰਾਡੇ ਉਹਨਾਂ ਲਈ ਆਉਣ ਜਾਣ ਦਾ ਕੋਈ ਸਾਧਨ ਨਹੀਂ ਹੈ ਜਾਂ ਘਰੇ ਉਹਨਾਂ ਦੇ ਕੋਈ ਫਾਈਨੈਂਸ਼ੀਅਲ ਪ੍ਰੋਬਲਮ ਆਉਂਦੀ ਹੈ, ਤਾਂ ਔਨਲਾਈਨ ਕਲਾਸਿਸ ਲਗਾਉਂਦੇ ਨੇ। ਇਹ ਇੱਕ ਇਹਦਾ ਬੈਨੀਫਿਟ ਹੈ। ਪਰ ਦੂਜਾ ਐਸਪੈਕਟ ਇਹ ਵੀ ਹੈ ਕਿ ਇਹਦਾ ਨੁਕਸਾਨ ਇਹ ਹੈ ਕਿ ਆਪਾਂ ਜਿਹੜਾ ਡਾਇਰੈਕਟ ਕਮਿਊਨੀਕੇਸ਼ਨ ਹੈ ਇੱਕ ਅਧਿਆਪਕ ਦਾ ਔਰ ਵਿਦਿਆਰਥੀ ਦਾ, ਉਹ ਨਹੀਂ ਹੁੰਦਾ ਤਾਂ ਵਿਸ਼ੇ ਨੂੰ ਸਮਝਣੋਂ ਅਸਮਰਥ ਹੋ ਜਾਂਦੇ ਹਾਂ। ਸਾਡੀ ਜਿਹੜੀ ਡਿਗਰੀ ਹੈ, ਸਾਨੂੰ ਸਰਟੀਫਿਕੇਟ ਤਾਂ ਮਿਲ ਜਾਂਦਾ ਹੈ, ਪਰ ਵਿਸ਼ੇ ਦੀ ਜਿਹੜੀ ਡੂੰਘਾਈ ਦੇ ਵਿੱਚ ਜਾਣਾ ਹੈ, ਉਹ ਤੋਂ ਅਸੀਂ ਵਾਂਝੇ ਰਹਿ ਜਾਂਦੇ ਹਾਂ। ਅਤੇ ਉਹਦਾ ਇੱਕ ਹੱਲ ਇਹ ਹੈਗਾ ਕਿ ਆਪਾਂ ਜੇ ਔਨਲਾਈਨ ਪੜ੍ਹ ਵੀ ਰਹੇ ਹਾਂ ਤਾਂ ਆਪਾਂ ਕਿਤਾਬਾਂ ਲੈ ਕੇ, ਨਾ ਕਿ ਉਹਦਾ ਜਿਹੜਾ ਸੋਫਟ ਮਟੀਰੀਅਲ ਲੈ ਕੇ ਆਪਾਂ ਉਸ ਦਾ ਗਿਆਨ ਹਾਸਲ ਕਰੀਏ, ਆਪਾਂ ਕਿਤਾਬਾਂ ਰਾਹੀਂ ਉਹ ਗਿਆਨ ਹਾਸਲ ਕਰੀਏ।